ਬਠਿੰਡਾ ਦੇ ਭਗਤਾ ਭਾਈਕੇ ਦੇ ਵਿੱਚ ਉਸ ਵੇਲੇ ਸਨਸਨੀ ਫੈਲ ਗਈ ਜਦੋਂ ਇੱਕ ਲੜਕੀ ਆਪਣੇ ਘਰ ਵਾਲੇ ਦੇ ਨਾਲ ਸੈਰ ਕਰ ਰਹੀ ਸੀ, ਤਾਂ ਇਸ ਦੌਰਾਨ ਆਏ ਨੌਜਵਾਨ ਮੁੰਡਿਆਂ ਦੇ ਵੱਲੋਂ ਲੜਕੀ ਦੇ ਉੱਤੇ ਫਾਇਰਿੰਗ ਕਰ ਦਿੱਤੀ, ਜਿਸ ਦੌਰਾਨ ਲੜਕੀ ਦੀ ਲੱਤ ਦੇ ਵਿੱਚ ਗੋਲੀ ਵੱਜੀ ਤੇ ਉਸ ਨੂੰ ਨੇੜੇ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦੀ ਹਾਲਤ ਨੂੰ ਗੰਭੀਰ ਦੇਖਦੇ ਹੋਏ ਉਸ ਨੂੰ ਬਠਿੰਡਾ ਦੇ ਵੱਡੇ ਹਸਪਤਾਲ ਦੇ ਵਿੱਚ ਰੈਫਰ ਕਰ ਦਿੱਤਾ ਗਿਆ। ਉੱਥੇ ਹੀ ਜ਼ਖਮੀ ਹੋਈ ਲੜਕੀ ਦਾ ਵੀ ਬਿਆਨ ਸਾਹਮਣੇ ਆਇਆ। ਆਓ ਸੁਣਦੇ ਹਾਂ ਕਿ ਉਸਨੇ ਇਸ ਘਟਨਾ ਬਾਰੇ ਕੀ ਕਿਹਾ।
ਕਿਸ ਤਰ੍ਹਾਂ ਕਿਸ ਤਰ੍ਹਾਂ ਹਮਲਾ ਕੀਤਾ? ਤੁਸੀਂ ਕਿੱਥੇ ਜਾ ਰਹੇ ਸੀਗੇ?
ਅਸੀਂ ਭੋਗ ਕਰਨ ਗਏ ਸੀ ਤੇ
ਅੱਛਾ, ਕੌਣ ਕੌਣ ਸੀ?
ਮੈਂ ਤੇ ਮੇਰਾ ਹਸਬੈਂਡ।
ਅੱਛਾ।
ਤੇ ਦੋ ਮੁੰਡੇ ਤੇਜ਼ੀ ਨਾਲ ਆਏ ਤੇ ਫਾਇਰ ਕਰਕੇ ਭੱਜ ਗਏ।
ਕੀ ਕੀ ਵਜ੍ਹਾ ਰੰਜਿਸ਼ ਬੱਚੇ ਕੀ ਲੱਗ ਰਹੀ ਹੈ? ਕਿਉਂ ਕਿਉਂ ਚਲਾਈ ਗੋਲੀ?
ਪਤਾ ਨਹੀਂ ਜੀ, ਅਸੀਂ ਜਾਣਦੇ ਨਹੀਂ।
ਹੂੰ।
ਸਿੱਧੇ ਹਾਂਜੀ।
ਤੁਸੀਂ ਸੈਰ ਕਰਨ ਜਾ ਰਹੇ ਸੀ ਬੇਟੇ?
ਉੱਥੇ ਹੀ ਇਸ ਘਟਨਾ ਨੂੰ ਲੈ ਕੇ ਪੁਲਿਸ ਅਧਿਕਾਰੀਆਂ ਦਾ ਬਿਆਨ ਵੀ ਸਾਹਮਣੇ ਆਇਆ ਤੇ ਡਾਕਟਰ ਨੇ ਵੀ ਦੱਸਿਆ ਕਿ ਲੜਕੀ ਦੀ ਹਾਲਤ ਗੰਭੀਰ ਸੀ।
ਸਾਡੇ ਕੋਲ ਇੱਕ ਲੜਕੀ ਜੀ, ਜਿਸ ਦਾ ਨਾਮ ਹੈ ਹਰਪ੍ਰੀਤ ਕੌਰ, ਵਾਈਫ ਆਫ ਹਰਸ਼ਦੀਪ ਸਿੰਘ, ਭਗਤਾ ਸਿਵਲ ਹਸਪੀਟਲ ਤੋਂ ਰੈਫਰ ਹੋ ਕੇ ਆਈ ਹੈ ਜੀ। ਉਹਨਾਂ ਦੇ ਦੱਸਣ ਮੁਤਾਬਕ ਉਹ ਕਿਸੇ ਕੰਮਕਾਜ ਜਾਂ ਰਨਿੰਗ ਕਰ ਰਹੇ ਸੀਗੇ ਤੇ ਮੋਟਰਸਾਈਕਲ ਤੇ ਦੋ ਬੰਦੇ ਆਏ ਤੇ ਉਹਨਾਂ ਉੱਪਰ ਫਾਇਰਿੰਗ ਹੋਈ ਹੈ। ਅਸੀਂ ਉਹਨਾਂ ਦੀ ਮੈਡੀਕੋ ਲੀਗਲ ਕਾਰਵਾਈ ਕਰਕੇ ਜੀ ਪੁਲਿਸ ਨੂੰ ਰੁਕਾ ਭੇਜ ਦਿੱਤਾ ਹੈ ਤੇ ਮਰੀਜ਼ ਨੂੰ ਅਸੀਂ ਅਗਲੇ ਟੈਸਟਾਂ ਲਈ ਭੇਜ ਰਹੇ ਹਾਂ।
ਪਤਾ ਲੱਗਿਆ ਵੀ ਗੋਲੀ ਜਾਂ ਕੋਈ ਨਿਸ਼ਾਨ ਕਿੱਥੇ ਹੈਗੇ ਕੋਈ?
ਉਹਨਾਂ ਦੇ ਜੀ ਖੱਬੇ ਪੱਟ ਉੱਪਰ ਨਿਸ਼ਾਨ ਹੈਗੇ ਆ ਜੀ। ਇਹ ਕੀ ਨਿਸ਼ਾਨ ਉਹ ਕਿਸ ਚੀਜ਼ ਦੇ ਹੈ, ਇਹ ਹਜੇ ਰਿਪੋਰਟਾਂ ਤੋਂ ਬਾਅਦ ਹੀ ਪਤਾ ਲੱਗੇਗਾ।
ਇੰਜਰਡ ਇੱਕ ਹੈ, ਜ਼ਖਮੀ ਇੱਕ ਹੈ ਜਾਂ?
ਨਹੀਂ, ਜ਼ਖਮੀ ਇੱਕੋ ਹੀ ਇੱਕੋ ਹੀ ਪੇਸ਼ੈਂਟ ਆਇਆ ਜੀ ਸਾਡੇ ਕੋਲੇ, ਹਰਪ੍ਰੀਤ ਕੌਰ ਜੀ।
ਇਹ ਆਪਣੇ ਘਰ ਵਾਲੇ ਦੇ ਨਾਲ, ਅਰਸ਼ਪ੍ਰੀਤ ਸਿੰਘ ਉਹਦਾ ਘਰ ਵਾਲੇ ਦਾ ਨਾਮ ਹੈ, ਉਹਦੇ ਨਾਲ ਸੈਰ ਤੇ ਆਈ ਸੀ ਦਾਣਾ ਮੰਡੀ ਦੇ ਵਿੱਚ। ਤਾਂ ਜਦੋਂ ਇਹ ਸੈਰ ਕਰ ਰਹੇ ਸੀਗੇ ਤਾਂ ਪਿੱਛੋਂ ਮੋਟਰਸਾਈਕਲ ਸਵਾਰ ਦੋ ਵਿਅਕਤੀ ਆਏ ਆਉਂਦੇ ਆਏ ਤੇ ਉਹਨਾਂ ਨੇ ਜਿਹੜਾ ਹੈਗਾ ਇੱਕ ਫਾਇਰ ਕੀਤਾ ਲੜਕੀ ਦੇ ਉੱਪਰ, ਜੋ ਲੜਕੀ ਦੇ ਪੱਟ ਦੇ ਵਿੱਚ ਲੱਗਿਆ, ਗੋਲੀ ਲੱਗੀ ਹੈ ਤੇ ਪੱਟ ਦੇ ਵਿੱਚੋਂ ਆਰ-ਪਾਰ ਹੋ ਗਈ ਸੀਗੀ। ਉਸ ਤੋਂ ਬਾਅਦ ਸਾਡੀ ਅ, ਪੁਲਿਸ ਪਾਰਟੀ ਜਿਹੜੀ ਐਸਐਚਓ ਨਾਲ ਸੀਆਈਏ ਨਾਲ ਡੀਐਸਪੀ ਡੀ ਸਾਹਿਬ ਮੌਕੇ ਦੇ ਉੱਪਰ ਜਿਹੜੇ ਹੈਗੇ ਨੇ ਚਲੇ ਗਏ ਨੇ। ਸਾਡੇ ਵੱਲੋਂ ਅ, ਜਿਹੜੇ ਇਹਨਾਂ ਦੇ ਬਿਆਨ ਦਰਜ ਕਰਕੇ ਮੁਕੱਦਮਾ ਦਰਜ ਕੀਤਾ ਜਾ ਰਿਹਾ ਤੇ ਜਿਹੜੀ ਬਣਦੀ ਅ, ਕਾਰਵਾਈ ਕੀਤੀ ਜਾਊਗੀ। ਸੋ ਅਸੀਂ ਵੱਖ-ਵੱਖ ਟੀਮਾਂ ਲਗਾ ਦਿੱਤੀਆਂ ਨੇ, ਜਿਹੜੇ ਦੋ ਮੋਟਰਸਾਈਕਲ ਵਿਅਕਤੀ ਸਵਾਰ ਵਿਅਕਤੀ ਨੇ ਉਹਨਾਂ ਦੀ ਪਛਾਣ ਵਾਸਤੇ, ਆਇਡੈਂਟੀਫਿਕੇਸ਼ਨ ਵਾਸਤੇ, ਕੀ ਵਜ੍ਹਾ ਰੰਜਿਸ਼ ਕੀ ਸੀ, ਕੌਣ ਬੰਦੇ ਸੀਗੇ, ਕਿਸ ਪਰਪਸ ਲਈ ਆਏ ਸੀਗੇ, ਉਹ ਅਸੀਂ ਸਾਰਾ ਜਿਹੜਾ ਹੈਗਾ ਉਸ ਦੀ ਤਫਤੀਸ਼ ਕਰ ਰਹੇ ਹਾਂ ਤੇ ਜਲਦੀ ਹੀ ਜਿਹੜਾ ਹੈਗਾ ਇਸ ਚੀਜ਼ ਨੂੰ ਅਸੀਂ ਕਲੀਅਰ ਕਰ ਲਵਾਂਗੇ ਵੀ ਇਸ ਵਾਰਦਾਤ ਦੇ ਪਿੱਛੇ ਦਾ ਕਾਰਨ ਕੀ ਸੀਗਾ, ਕੌਣ ਸੀਗੇ ਤੇ ਕਿਸ ਮਕਸਦ ਨਾਲ ਜਿਹੜਾ ਹੈਗਾ ਉਹਨਾਂ ਨੇ ਇਸ ਲੜਕੀ ਉੱਪਰ ਫਾਇਰ ਕੀਤਾ ਸੀ।
ਲੜਕੀ ਦੀ ਉਮਰ ਕਿੰਨੀ ਹੈ, ਹਾਲਾਤ ਕਿਸ ਤਰ੍ਹਾਂ ਦੇ?
ਇਹ ਲੜਕੀ ਜਿਹੜੀ ਹੈਗੀ ਹੈ ਹਰਪ੍ਰੀਤ ਕੌਰ ਹੈ, ਇਹਦਾ ਵੀਹ ਤਕਰੀਬਨ ਵੀਹ ਸਾਲ ਦੇ ਕਰੀਬ ਉਮਰ ਹੈਗੀ ਹੈ ਤੇ ਅ, ਲਗਭਗ ਡੇਢ ਕੁ ਮਹੀਨੇ ਤੋਂ ਜਿਹੜਾ ਹੈਗਾ ਇਹ ਭਗਤਾ ਭਾਈ ਕਾ ਜਿਹੜੇ ਲੜਕਾ ਅਰਸ਼ਪ੍ਰੀਤ ਜਿਹੜਾ ਹੈਗਾ ਇਹਦੇ ਨਾਲ ਲਵ ਮੈਰਿਜ ਹੋਈ ਹੈ ਜੀ। ਪਹਿਲਾਂ ਬੇਸਿਕਲੀ ਲੜਕੀ ਜਿਹੜੀ ਅ, ਰਹਿਣ ਵਾਲੀ ਜੀਰਕਪੁਰ ਦੀ ਹੈ।
ਕਹਿੰਦੇ ਕੋਈ ਭਰਾ ਭਰੂ ਵੀ ਹੈਗੇ, ਕੋਈ ਲਵ ਮੈਰਿਜ ਨੂੰ ਲੈ ਕੇ ਵੀ ਇਹ ਰੌਲਾ ਸੀ।
ਨਹੀਂ, ਇਦਾਂ ਦੀ ਕੋਈ ਅਜੇ ਅ, ਫਿਲਹਾਲ ਕੋਈ ਗੱਲ ਨਹੀਂ ਹੈਗੀ। ਲਵ ਮੈਰਿਜ ਪਹਿਲਾਂ ਇੱਕ ਮਹੀਨਾ ਪਹਿਲਾਂ ਹੋਈ ਸੀਗੀ ਕਿਸ ਨੇ ਕੀਤਾ, ਕਿਉਂ ਕੀਤਾ, ਉਹਦੇ ਬਾਰੇ ਸਾਡੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਜਦੋਂ ਇਸ ਬਾਰੇ ਕਲੀਅਰ ਹੋ ਜਾਊਗਾ, ਉਦੋਂ ਹੀ ਅਸੀਂ ਇਸ ਬਾਰੇ ਕਮੈਂਟ ਕਰਾਂਗੇ।
ਕੋਈ ਲੜਕੀ ਦੇ ਘਰ ਨਾਲ ਗੱਲਬਾਤ ਸੀ ਕਿ ਉਹ ਬੇਦਖਲ ਕੀਤੀ ਸੀ ਮੈਰਿਜ ਤੋਂ ਬਾਅਦ ਉਹਨੇ?
ਨਹੀਂ, ਇਹਦੇ ਬਾਰੇ ਜਿਹੜਾ ਹੈਗਾ ਜੇ ਕੋਈ ਜਾਣਕਾਰੀ ਨਹੀਂ ਹੈਗੀ ਸਾਡੇ ਕੋਲ, ਕਿਉਂਕਿ ਜਸਟ ਜੇ ਲੜਕੀ ਐਡਮਿਟ ਹੋਈ ਹੈ ਇੱਥੇ। ਅਸੀਂ ਇਹਨਾਂ ਦੇ ਬਿਆਨ ਕਲਮਬੰਦ ਕਰਕੇ, ਮੁਕੱਦਮਾ ਦਰਜ ਕਰਕੇ ਫਰਦਰ ਜਿਹੜੀ ਇਨਵੈਸਟੀਗੇਸ਼ਨ, ਜਿਹੜੀ ਕਾਰਵਾਈ ਕਰਾਂਗੇ। ਫ- ਫਿਲਹਾਲ ਜਿਹੜਾ ਹੈਗਾ ਲੜਕੀ ਵੱਲੋਂ ਜਾਂ ਉਹਦੇ ਘਰ ਵਾਲੇ ਵੱਲੋਂ, ਮਤਲਬ ਲੜਕੀ ਨਾਲ ਜਿੱਦਾਂ ਗੱਲਬਾਤ ਕੀਤੀ ਸੀਗੀ, ਉਹਨਾਂ ਵੱਲੋਂ ਅਜੇ ਵੀ ਕਿਸੇ ਦੇ ਖਿਲਾਫ ਜਿਹੜਾ ਹੈਗਾ ਕੋਈ ਵੀ ਜਿਹੜਾ ਸ਼ੱਕ ਜ਼ਾਹਰ ਨਹੀਂ ਕੀਤਾ ਗਿਆ।
ਸਰ, ਬੋਲਚਾਲ ਸੀਗੀ ਆਪਣੇ ਮਾਂ ਮਾਪਿਆਂ ਨਾਲ ਲੜਕੀ ਦੀ ਜਾਂ ਸਹੁਰੇ ਦੇ ਨਾਲ?
ਨਹੀਂ, ਇਹਨਾਂ ਵੱਲੋਂ ਅਜੇ ਲੜਕੀ ਵੱਲੋਂ ਕਿਸੇ ਦੇ ਖਿਲਾਫ ਜਿਹੜਾ ਹੈਗਾ ਸ਼ੱਕ ਜ਼ਾਹਰ ਨਹੀਂ ਕੀਤਾ ਗਿਆ, ਕਿਉਂਕਿ ਜਿਹੜੇ ਦੋ ਮੋਟਰਸਾਈਕਲ ਉਹਦੇ ਬਾਰੇ ਜਿਹੜਾ ਹੈਗਾ ਉਹਦੇ ਪਰਿਵਾਰ ਵਾਲੇ ਦੱਸ ਸਕਦੇ ਨੇ, ਅਹ ਉਹਦੇ ਬਾਰੇ ਨਹੀਂ ਪਤਾ।
ਨਹੀਂ, ਮਾਪਿਆਂ ਨਾਲ ਬੋਲਚਾਲ ਸੀਗੀ ਇਹਨਾਂ ਦੀ?
ਖੈਰ, ਦੱਸਿਆ ਜਾ ਰਿਹਾ ਹੈ ਕਿ ਇਸ ਲੜਕੀ ਦਾ ਪ੍ਰੇਮ ਵਿਆਹ ਹੋਇਆ ਸੀ ਕੁਝ ਮਹੀਨੇ ਪਹਿਲੇ। ਬਾਕੀ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਆਖਰ ਇਹ ਗੋਲੀ ਕਿਸ ਕਾਰਨ ਚਲਾਈ ਗਈ ਹੈ। ਫਿਲਹਾਲ ਇਹਨਾਂ ਗੋਲੀ ਚੱਲਣ ਦੇ ਕਾਰਨਾਂ ਦਾ ਨਹੀਂ ਪਤਾ ਲੱਗ ਸਕਿਆ। Haqeeqat TV Punjabi ਲਈ ਬਠਿੰਡਾ ਤੋਂ ਗੋਬਿੰਦ ਸੈਣੀ ਦੀ ਰਿਪੋਰਟ।